ਐਮਸੀ ਇਲੈਕਸ਼ਨਸ ਲੈ ਕੇ ਲਗਾਤਾਰ ਚੋਣ ਅਖਾੜਾ ਭਖਦਾ ਵਿਖਾਈ ਦੇ ਰਿਹਾ ਔਰ ਵੱਡੇ ਲੀਡਰ ਜਿਹੜੇ ਕਿ ਆਪਣੇ ਕੈਂਡੀਡੇਟ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦੇ ਵਿਖਾਈ ਦੇ ਰਹੇ ਨੇ। ਸਾਂਸਦ ਗੁਰਜੀਤ ਸਿੰਘ ਔਜਲਾ ਪਹੁੰਚੇ ਨੇ। ਵਾਰਡ ਨੰਬਰ ਨੌਂ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਸ਼ੋਭਿਤ ਤੇ ਵਾਰਡ ਨੰਬਰ ਚੌਦਾਂ ਤੋਂ ਰਾਜਕੁਮਾਰਪ੍ਰੀਤ ਸਿੰਘ ਲੱਕੀ ਨੇ, ਜਿਹੜੇ ਕਿ ਕੈਂਡੀਡੇਟ ਨੇ ਕਾਂਗਰਸ ਦੇ।
ਕੀ ਕਹਿਣਾ ਚਾਹੁੰਦੇ ਔਜਲਾ ਸਾਹਿਬ?
ਸਰ, ਕੀ ਕਹਿਣਾ?
ਅਸੀਂ ਅ, ਮੈਂ ਅੱਜ ਅੰਮ੍ਰਿਤਸਰ ਕਾਰਪੋਰੇਸ਼ਨ ਜਿਹੜੇ ਇਲੈਕਸ਼ਨਾਂ ਹੋ ਰਹੀਆਂ ਨੇ, ਸਾਰੀਆਂ ਵਾਰਡਾਂ ਦੇ ਵਿੱਚ ਅਸੀਂ ਪ੍ਰਚਾਰ ਲਈ ਪਹੁੰਚ ਰਹੇ ਹਾਂ ਔਰ ਹੁਣ ਮੈਂ ਵਾਰਡ ਨੰਬਰ ਨੌਂ ਡਾਕਟਰ ਸ਼ੋਭਿਤ ਸਾਡੀ ਧੀ ਔਰ ਵਾਰਡ ਨੰਬਰ ਚੌਦਾਂ ਰਾਜਕੌਰ ਸਿੰਘ ਲੱਕੀ ਜਿਹੜਾ ਮੇਰਾ ਭਰਾ ਆ, ਇਹ ਦੋਨੋਂ ਹੀ ਇੱਥੋਂ ਇਲੈਕਸ਼ਨ ਲੜ ਰਹੇ ਨੇ ਔਰ ਲੱਕੀ ਦੀ ਸੇਵਾ ਜਿਹੜੀ ਆ ਇਹ ਇਲਾਕੇ ਤੋਂ ਭੁੱਲੀ ਨਹੀਂ ਔਰ ਇੱਕ ਤੇ ਇੱਕ ਗਿਆਰਾਂ ਹੋਣਗੇ ਔਰ ਇਹਨਾਂ ਦੇ ਪ੍ਰਚਾਰ ਵਾਸਤੇ ਮੈਂ ਪਹੁੰਚਿਆ ਹਾਂ। ਔਰ ਆਪ ਦੇ ਰਾਹੀਂ ਸਭਨਾਂ ਨੂੰ ਬੇਨਤੀ ਕਰਦਾ ਕਿ ਦੇਖ ਲਓ, ਕਾਂਗਰਸ ਪਾਰਟੀ ਦਾ ਇੱਕ ਵਾਅਦਾ ਹੈ ਕਿ ਅਸੀਂ ਸਾਫ਼ ਸੁਥਰੇ ਵਧੀਆ ਕੈਂਡੀਡੇਟ ਦਿੰਦੇ ਹਾਂ ਔਰ ਬੈਸਟ ਕੈਂਡੀਡੇਟ ਅਸੀਂ ਦਿੰਦੇ ਹਾਂ। ਔਰ ਇਹ ਵਾਰਡ ਵਾਲਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਨੂੰ ਸਪੋਰਟ ਕਰੋ ਕਿ ਇੱਕ ਅੱਛਾ ਕਾਰਪੋਰੇਸ਼ਨ ਦਾ ਹਾਊਸ ਬਣਾਵਾਂਗੇ। ਤੁਹਾਡੇ ਜਿਹੜੇ ਮਸਲੇ ਨੇ, ਜਿਹੜੇ ਦੋ ਸਾਲ ਤੋਂ ਇਸ ਸਰਕਾਰ ਨੇ ਅਣਗੌਲਿਆ ਕੀਤਾ ਸ਼ਹਿਰ ਵਾਸੀਆਂ ਨੂੰ, ਤੁਹਾਡੇ ਅਧਿਕਾਰਾਂ ਨੂੰ, ਇੱਥੋਂ ਦੀਆਂ ਕਾਰਪੋਰੇਸ਼ਨ ਨੂੰ, ਉਹ ਜਿਹੜੇ ਅਧਿਕਾਰ ਆ, ਉਹ ਜਿਹੜੇ ਕੰਮ ਨੇ, ਇਹ ਸਾਡਾ ਕਾਰਪੋਰੇਸ਼ਨ ਹਾਊਸ ਕਰੇਗਾ, ਕਾਂਗਰਸ ਦਾ ਮੇਅਰ ਬਣੇਗਾ ਔਰ ਇਹ ਹਾਊਸ ਦੇ ਮੈਂਬਰ ਹੋਣਗੇ ਸਾਰੇ ਔਰ ਇਹ ਤੁਹਾਡੇ ਕੰਮਕਾਜ ਜਿਹੜੇ ਜ਼ਰੂਰ ਕਰਾਉਣਗੇ। ਜਿਹੜੀ ਭਗੌੜਾ ਸਰਕਾਰ ਇਲੈਕਸ਼ਨ ਜਿਹੜੀ ਭੱਜਦੀ ਆ, ਉਹਦਾ ਮਤਲਬ ਹੁੰਦਾ ਉਹਨਾਂ ਪਹਿਲੋਂ ਹਾਰ ਮੰਨੀ ਹੈ ਕਿ ਲੋਕਾਂ ਦਾ ਗੁੱਸਾ ਹੈ ਉਹਨਾਂ ਪ੍ਰਤੀ, ਲਾਅ ਐਂਡ ਆਰਡਰ ਕਰਕੇ ਜੋ ਸ਼ਹਿਰ 'ਚ ਇਲੈਕਸ਼ਨਾਂ ਨਹੀਂ ਹੋਈਆਂ। ਜੇ ਇਲੈਕਸ਼ਨਾਂ ਹੋ ਵੀ ਰਹੀਆਂ, ਤੁਹਾਨੂੰ ਪਤਾ ਹਾਈ ਕੋਰਟ ਦੇ ਆਰਡਰ ਨਾਲ ਸਰਪੰਚੀ ਦੀਆਂ ਹੋਈਆਂ ਤੇ ਇਹ ਸੁਪਰੀਮ ਕੋਰਟ ਦੇ ਆਰਡਰ ਨਾਲ ਹੋ ਰਹੀਆਂ ਨੇ। ਇਹ ਵੀ ਕਦੀ ਸਰਕਾਰ ਵੇਖੀ ਸੀ ਕਿਸੇ ਨੇ? ਇਹੋ ਜਿਹੀ ਸਰਕਾਰ ਨਹੀਂ ਵੇਖੀ ਜਿਹੜੀ ਚੋਣਾਂ ਤੋਂ ਭੱਜਦੀ ਹੈ। ਸੋ ਮੈਂ ਸਭਨਾਂ ਨੂੰ ਬੇਨਤੀ ਹੱਥ ਜੋੜ ਕੇ ਮੇਰੇ ਵੱਲੋਂ ਕਿ ਕਾਂਗਰਸ ਪਾਰਟੀ ਦੇ ਸਮੁੱਚੇ ਉਮੀਦਵਾਰ ਜਿੱਥੇ ਜਿੱਥੇ ਵੀ ਖੜੇ ਨੇ, ਉਹਨਾਂ ਨੂੰ ਵੋਟ ਜ਼ਰੂਰ ਕਰੋ।
ਸਾਲ ਡਿਲੇ ਚੱਲ ਰਹੀਆਂ ਲਗਾਤਾਰ ਇਲੈਕਸ਼ਨਸ ਤੇ ਇਹਦਾ ਖਮਿਆਜ਼ਾ ਹੈ ਕਿ ਲੋਕਾਂ ਨੂੰ ਭੁਗਤਣਾ ਪਿਆ ਹੈ। ਦੋ ਸਾਲ ਤੋਂ ਸਫਾਈ ਪ੍ਰਬੰਧ ਨਹੀਂ ਸਹੀ ਹੈਗੇ, ਪਾਣੀ ਵਾਲਾ ਪੀਣ ਵਾਲਾ ਜਿਹੜਾ ਨਹੀਂ ਮਿਲ ਰਿਹਾ।
ਬਹੁਤ ਸੀਵਰੇਜ ਵੀ ਨਹੀਂ ਚੱਲ ਰਿਹਾ, ਸਫਾਈ ਪ੍ਰਬੰਧ ਵੀ ਹੈ ਨਹੀਂ, ਲੋਕ ਮੋਹਰ ਤੱਕ ਲਾਉਣ ਵਾਲਾ ਬੰਦਾ ਹੈ ਨਹੀਂਗਾ। ਦੱਸੋ ਲੋਕਾਂ ਨੇ ਲੋਕਾਂ ਨੇ ਟੈਸਟ ਕਰਾਉਣੇ ਕਿੱਥੇ ਕਰਾਉਣ ਜਾਣ, ਉਹ ਵੀ ਨਹੀਂ ਕੋਈ ਹੈਗਾ। ਸੋ ਇਸ ਕਰਕੇ ਇਹ ਸਰਕਾਰ ਦਾ ਸਭ ਤੋਂ ਵੱਡਾ ਜਿਹੜਾ ਫੇਲੀਅਰ ਹੈ ਕਿ ਇਹ ਸਰਕਾਰ ਜਿੱਥੇ basic needs, water supply, sewerage, ਸਫਾਈ ਦਾ ਪ੍ਰਬੰਧ ਕਰਨ ਵੀ ਨਹੀਂ ਦੇਣ ਯੋਗ ਰਹੀ ਤੇ ਨਾ ਲੋਕਾਂ ਦੀ ਜਿਹੜੀ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਜਿਹੜੇ ਟੈਸਟ ਹੁੰਦੇ ਨੇ, ਜਿਹੜਾ ਕਾਨੂੰਨੀ ਅਧਿਕਾਰ ਹੈ ਕਿ ਇਹਨਾਂ ਲੋਕਾਂ ਨੇ ਉਹਨੂੰ ਤਸਦੀਕ ਕਰਨਾ ਹੈ, ਉਹ ਵੀ ਕੋਈ ਨਹੀਂ ਕਰ ਸਕਦਾ ਕਿਉਂਕਿ
ਪਰ ਸਰਕਾਰ ਆਖਰੀ ਗ੍ਰਾਫ ਵੱਧ ਰਿਹਾ ਜੀ, ਬਾਨਵੇਂ ਤੋਂ ਪਚਾਨਵੇਂ ਹੋ ਗਏ ਵਿਧਾਨ ਸਭਾ ਵਿੱਚ ਐਮਐਲਏ, ਤੇ ਫਿਰ ਸਰਕਾਰ ਕਿਉਂ ਭੱਜਦੀ ਪਈ ਹੈ ਜੀ?
ਤੇ ਜਿਹੜੇ ਤੇਰਾਂ ਚੋਂ ਤਿੰਨ ਰਹੇ ਸੀ ਉਹਨਾਂ ਦਾ ਬਾਰੇ ਕੀ ਵਿਚਾਰ ਹੈ ਉਹਨਾਂ ਦਾ? ਜਿਹੜੇ ਲੋਕ ਸਭਾ 'ਚ ਤੇਰਾਂ ਚੋਂ ਤਿੰਨ ਰਹਿ ਗਏ, ਕਹਿੰਦੇ ਤੇਰਾਂ ਦੇ ਤੇਰਾਂ ਨੇ, ਤਿੰਨ ਰਹਿ ਗਏ ਨੇ। ਸੋ
ਲੇਕਿਨ ਗੁਰਜੀਤ ਜੀ, ਤੁਸੀਂ ਕਿਹਾ ਸੀਗਾ ਕਿ ਅ, ਨਗਰ ਨਿਗਮ ਦੇ ਉੱਤੇ ਕੋਈ ਵੀ ਨਹੀਂ ਹੈਗਾ, ਮੈਂ ਪ੍ਰੋਟੈਸਟ ਕਰਾਂਗਾ। ਲੱਗਦਾ ਕਿ ਬਾਈ ਤਰੀਕ ਤੋਂ ਬਾਅਦ ਲੋੜ ਨਹੀਂ ਪਏਗੀ, ਕਾਂਗਰਸ ਅ, ਅਗਰ ਸੀਟ ਮੈਜੋਰਟੀ ਚਾਹੁੰਦੀ ਹੈ ਤਾਂ?
ਬਿਲਕੁਲ ਹੁਣ ਪ੍ਰੋਟੈਸਟ ਦੀ ਲੋੜ ਨਹੀਂ ਪੈਣੀ, ਇਹ ਹੁਣ ਉੱਥੇ ਤਗੜੇ ਹੋ ਕੇ ਕੰਮ ਕਰਨਗੇ। ਮੈਂ ਪੂਰਨ ਤੌਰ ਤੇ ਇਹਨਾਂ ਦੀ ਸਪੋਰਟ ਤੇ ਆ ਸਾਰਿਆਂ ਦੀ ਔਰ ਕੋਈ ਵਿਕਾਸ ਦਾ ਕੰਮ ਅਸੀਂ ਰਹਿਣ ਨਹੀਂ ਦੇਣਾ।
ਅਸੀਂ ਆਪ ਕਰਾਂਗੇ ਕੰਮ, ਇਹ ਸਾਨੂੰ ਚਾਹ ਸੀ ਕੰਮ ਕਰਨ ਦੀ, ਕੰਮ ਕਿੱਦਾਂ ਕਰਾਉਣਾ ਹੈ।
ਲੇਕਿਨ ਇੱਕ ਹੋਰ ਧਾਰਨਾ ਰਹਿੰਦੀ ਹੈ ਵੀ ਛੋਟੇ ਇਲੈਕਸ਼ਨ ਜਿਹੜੇ ਕਿ ਸਰਕਾਰ ਦੇ ਇਲੈਕਸ਼ਨ ਹੁੰਦੇ ਨੇ, ਤੇ ਉਹਦੇ ਬਾਰੇ ਕੀ ਕਹਿਣਾ, ਧਾਰਨਾ ਬਦਲੂਗੀ?
ਮੈਂ ਨਾ ਬੋਰਡ ਦੇ ਵੇਖਣ ਡਿਆ ਸੀ, ਉਹਨਾਂ ਲਿਖਿਆ ਸੀ ਕਿ ਕੀ ਲਿਖਿਆ ਉਹਨਾਂ ਭਲਾ, ਆਪ ਦੇ ਪਤਾ ਨਹੀਂ ਕੀ, ਆਪ ਦੀ ਸਰਕਾਰ, ਆਪ ਦੀ ਸਰਕਾਰ ਤੇ ਆਪ ਦਾ ਐਮਸੀ।
ਆਪਣੀ ਸਰਕਾਰ ਆਪਣਾ ਆਪਣਾ
ਮੈਂ ਕਹਿੰਦਾ ਲੋਕਾਂ ਦੀ ਸਰਕਾਰ ਤੇ ਲੋਕਾਂ ਦਾ ਐਮਸੀ।
ਹੂੰ
ਕਾਂਗਰਸ ਜਿਹੜੀ ਆ ਉਹ ਲੋਕਤੰਤਰ ਦੀ ਗੱਲ ਕਰਦੀ ਆ, ਇਹ ਡਿਕਟੇਟਰਸ਼ਿਪ ਦੀ ਗੱਲ ਕਰਦੇ, ਡਰਾਉਂਦੇ ਨੇ। ਹੁਣ ਲੋਕਾਂ ਨੂੰ ਟੈਲੀਫੋਨ ਕਰ ਰਹੇ ਆ ਥਾਣਿਆਂ ਦੇ ਵਿੱਚੋਂ, ਕਦੀ ਕਿਸੇ ਸਪੋਰਟਰ ਨੂੰ, ਕਦੀ ਕਿਸੇ ਸਪੋਰਟਰ ਨੂੰ, ਕਿਤੇ ਹੋਰਡਿੰਗ ਲਾ ਲਈ। ਇਹਦੇ ਨਾਲ ਕੀ ਫਰਕ ਪਊਗਾ? ਕੋਈ ਫਰਕ ਨਹੀਂ ਪੈਣਾ। ਲੋਕਾਂ ਨੇ ਵੋਟ ਅੰਦਰ ਜਾ ਕੇ ਪਾਉਣੀ ਆ, ਲੋਕਾਂ ਮਨ ਬਣਾਇਆ ਆ, ਤੁਸੀਂ ਲੋਕਾਂ ਨੂੰ ਰੋਕ ਨਹੀਂ ਸਕਦੇ। ਲੋਕਾਂ ਨੂੰ ਜੋ ਹਾਲਾਤ ਸ਼ਹਿਰਾਂ ਦੇ ਤੁਸੀਂ ਕੀਤੇ ਆ, ਐਨ ਓ ਸੀ ਅਜੇ ਤੱਕ ਢਾਈ ਸਾਲ ਐਨ ਓ ਸੀ ਨਹੀਂ ਖੁੱਲੀ, ਜਿਹੜੀ ਜਿਹੜੀ ਕਿ ਲੋਕਾਂ ਦੀ ਰੋਜ਼ ਹਰ ਇੱਕ ਨੂੰ ਜ਼ਿੰਦਗੀ 'ਚ ਲੋੜ ਹੈ।
ਕਾਂਗਰਸ ਆਪਣਾ ਹਾਊਸ ਬਣਾਏਗੀ, ਮੇਅਰ ਬਣਾਏਗੀ।
ਹੰਡਰਡ ਪਰਸੈਂਟ ਬੜੀ ਥੰਮੇ ਮੈਜੋਰਟੀ ਨਾਲ ਬਣਾਵਾਂਗੇ ਮੇਅਰ ਵੀ ਔਰ ਹਾਊਸ ਵੀ।
ਲੇਕਿਨ ਜਿਸ ਤਰ੍ਹਾਂ ਪੇਪਰ ਪਾੜੇ ਗਏ ਸਾਰੀ ਜਗ੍ਹਾ ਦੇ ਉੱਤੇ, ਪਟਿਆਲੇ 'ਚ ਜਿਸ ਤਰ੍ਹਾਂ ਹਾਲਾਤ ਵੇਖਣ ਨੂੰ ਮਿਲੇ, ਅੱਜ ਪ੍ਰਤਾਪ ਸਿੰਘ ਬਾਜਵਾ ਹੁਣੇ ਵੀ ਮਿਲੇ ਨੇ ਰਾਜ ਰਾਜਪਾਲ ਨੂੰ, ਕੀ ਲੱਗਦਾ ਹੈ ਕਿ ਇਹ ਹਾਲਾਤ ਕਦੀ ਵੇਖੇ ਸੀਗੇ ਪਹਿਲਾਂ ਜ਼ਿੰਦਗੀ 'ਚ?
ਨਾ ਕਦੀ ਨਹੀਂ ਸੀ ਗੁੰਡਾਗਰਦੀ ਦਾ ਰਾਜ ਇਹਨਾਂ ਨੇ ਕੀਤਾ, ਇਹਨਾਂ ਨੂੰ ਬਦਲਾਅ ਦੇ ਨਾਂ ਨਾਲ ਲਿਆਏ ਸੀ।
ਹੂੰ
ਜੇ ਕੋਈ ਕੀਤਾ ਹੋਊ ਕਿਸੇ ਨੇ ਗਲਤੀ ਤਾਂ ਲੋਕਾਂ ਨੇ ਉਹਨਾਂ ਨੂੰ ਚਲਦਾ ਕਰਤਾ।
ਹੂੰ
ਹੁਣ ਇਹਨਾਂ ਦਾ ਫਰਜ਼ ਬਣਦਾ ਇਹ ਇੱਕ ਕੰਮ ਨਾ ਕਰਦੇ।
ਹੂੰ
ਸੋ ਇਹ ਉਹ ਸਾਰੇ ਕੰਮ ਕਰ ਰਹੇ ਨੇ ਜਿਹੜੇ ਲੋਕਤੰਤਰ ਦੇ ਵਿੱਚ ਸੰਵਿਧਾਨ ਸਾਨੂੰ ਇਜਾਜ਼ਤ ਨਹੀਂ ਦਿੰਦਾ। ਅਸੀਂ ਲੋਕ ਸੰਵਿਧਾਨ ਦੀ ਰੱਖਿਆ ਕਰਨ ਵਾਸਤੇ, ਅਧਿਕਾਰਾਂ ਦੀ ਰੱਖਿਆ ਕਰਨ ਵਾਸਤੇ ਬਣੇ ਆ, ਨਾ ਕਿ ਗੁੰਡਾਗਰਦੀ ਕਰਨ ਵਾਸਤੇ।
ਲੇਕਿਨ ਗੁਰਜੀਤ ਜੀ
ਗੁੰਡਾਗਰਦੀ ਦੀ ਤਬੀਅਤ ਵਾਲੇ ਬੰਦੇ ਵੀ ਇਹ ਤੋਂ ਦੂਰ ਰੱਖਣੇ ਚਾਹੀਦੇ।
ਲੇਕਿਨ ਗੁਰਜੀਤ ਜੀ, ਕਿਸਾਨੀ ਅੰਦੋਲਨ ਨੂੰ ਲੈ ਕੇ ਤੁਸੀਂ ਬੜਾ ਲੰਮਾ ਚਿਰ ਸੰਘਰਸ਼ ਕੀਤਾ ਸੀਗਾ, ਹੁਣ ਫਿਰ ਦੁਬਾਰਾ ਦੋ ਪੁਆਇੰਟ ਜ਼ੀਰੋ ਚੱਲਣਾ ਸ਼ੁਰੂ ਹੋ ਗਿਆ ਆ। ਬੇਸ਼ੱਕ ਰਾਜਾ ਵੜਿੰਗ ਹੁਣੇ ਉੱਥੇ ਪਹੁੰਚੇ ਨੇ, ਤੁਸੀਂ ਕਦੋਂ ਜਾਓਗੇ? ਕਿਉਂਕਿ ਤੁਸੀਂ ਲੰਮਾ ਚਿਰ ਸੰਘਰਸ਼ ਕੀਤਾ ਸੀਗਾ।
ਬਿਲਕੁਲ, ਮੈਂ ਆ ਇਲੈਕਸ਼ਨ ਤੋਂ ਬਾਅਦ ਸਿੱਧਾ ਉੱਥੇ ਜਾਵਾਂਗੇ, ਇਲੈਕਸ਼ਨ ਚੱਲ ਰਹੀ ਹੈ, ਇਹਦੇ ਵਿੱਚੋਂ ਟਾਈਮ ਕੱਢ ਕੇ ਮੈਂ ਉੱਥੇ ਬਾਰਡਰ ਤੇ ਪਹੁੰਚਣਾ।
ਹੂੰ
ਅਸੀਂ ਪੂਰਨ ਸਪੋਰਟ ਉਹਨਾਂ ਦੇ ਨਾਲ ਹੈ ਸਾਡੀ। ਰਾਹੁਲ ਗਾਂਧੀ ਜੀ ਉਹਨਾਂ ਦੇ ਹੱਕ 'ਚ ਬੋਲੇ ਨੇ, ਪ੍ਰਿਯੰਕਾ ਗਾਂਧੀ ਜੀ ਉਹਨਾਂ ਦੇ ਹੱਕ 'ਚ ਬੋਲੇ ਨੇ, ਸਮੁੱਚੀ ਸਾਡੀ ਕਾਂਗਰਸ ਪਾਰਟੀ ਉਹਨਾਂ ਦੇ ਹੱਕ 'ਚ ਸਾਡਾ ਸਟੈਂਡ ਹੈ। ਇੰਡੀਆ ਗਠਬੰਧਨ ਦਾ ਹੱਕ 'ਚ ਕਿਸਾਨ ਜਿਹੜਾ ਕਿਸਾਨ ਮਜ਼ਦੂਰ ਦੇ ਹੱਕ 'ਚ ਹੈ।
ਅੰਮ੍ਰਿਤਸਰ ਨੂੰ ਕੀ ਕਹਿਣਾ ਜੀ?
ਡੱਲੇਵਾਲ ਹੋਣਾ ਦਾ ਬਹੁਤ ਹਾਲਾਤ ਮਾੜੇ ਨਜ਼ਰ ਆ ਰਹੇ ਜੀ, ਬਹੁਤ ਜ਼ਿਆਦਾ।
ਮੇਰੀ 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 ਬੇਨਤੀ ਹੱਥ ਜੋੜ ਕੇ ਕਿ ਇਹਨਾਂ ਦੇ ਪਿੱਛੇ ਨਾ ਲੱਗੋ।
ਹੂੰ
ਇਹ ਤੇ ਚਾਹੁੰਦੇ ਆ ਤੁਸੀਂ ਲਾਂਭੇ ਹੋ ਜੋ, ਤੁਹਾਨੂੰ ਤੁਹਾਡੀ ਪੰਜਾਬ ਨੂੰ ਬਹੁਤ ਲੋੜ ਹੈ।
ਹੂੰ
ਤੁਸੀਂ ਕਿਰਪਾ ਕਰਕੇ ਦੁਬਾਰਾ ਮੁੜ ਵਿਚਾਰ ਕਰੋ। ਤੁਸੀਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਮਾਰਗਦਰਸ਼ਕ ਜੇ, ਉਹਨਾਂ ਨੂੰ ਮਾਰਗਦਰਸ਼ਨ ਕਰਨਾ ਹੈ। ਮੇਰੀ ਉਹਨਾਂ ਨੂੰ ਬੇਨਤੀ ਹੈ।
ਲੇਕਿਨ ਪੰਜਾਬ ਦੀ ਸਰਕਾਰ ਲੱਗਦਾ ਉਹ ਰੋਲ ਅਦਾ ਕਰ ਪਾ ਰਹੀ ਹੈ ਜੋ ਕਰਨਾ ਚਾਹੀਦਾ ਕਿਸਾਨੀ ਰੋਲ ਨੂੰ ਲੈ ਕੇ?
ਪੰਜਾਬ ਦੀ ਸਰਕਾਰ ਹਰ ਮੋੜ ਤੇ ਫੇਲ ਹੈ ਪੰਜਾਬ ਦੇ, ਚਾਹੇ ਲਾਅ ਐਂਡ ਆਰਡਰ ਹੋਵੇ, ਚਾਹੇ ਕਿਸਾਨਾਂ ਦਾ ਮਸਲਾ ਹੋਵੇ, ਮਜ਼ਦੂਰ ਦਾ ਮਸਲਾ ਹੋਵੇ, ਵਪਾਰੀਆਂ ਦਾ ਮਸਲਾ ਹੋਵੇ।
ਹੂੰ ਹੂੰ
ਅੱਜ ਸਾਰੇ ਵਪਾਰੀਆਂ ਨੂੰ ਐਕਸਟੋਰਸ਼ਨ ਕਾਲਾਂ ਆ ਰਹੀਆਂ ਨੇ, ਧਮਕੀਆਂ ਦੀਆਂ ਕਾਲਾਂ ਆ ਰਹੀਆਂ ਨੇ, ਪੈਸੇ ਵਸੂਲੇ ਜਾ ਰਹੇ ਨੇ।
ਹੂੰ ਹੂੰ
ਕਿੱਥੇ ਜਾਣ ਲੋਕ? ਇਹਨਾਂ ਨੂੰ ਤਾਂ ਰਿਜ਼ਾਈਨ ਕਰ ਦੇਣਾ ਚਾਹੀਦਾ ਪੰਜਾਬ ਇਸ ਸਰਕਾਰ ਨੂੰ, ਤੇ ਆਪਣੇ ਆਪ ਲਾਂਭੇ ਹੋ ਜਾਣਾ ਚਾਹੀਦਾ, ਲੋਕ ਆਪਣਾ ਫੈਸਲਾ ਦੁਬਾਰਾ ਕਰ ਸਕਣ।
ਹੂੰ ਲੇਕਿਨ ਸ਼ਵੇਤ ਮਲਿਕ ਕਹਿੰਦੇ ਨੇ ਕਿ ਅਸੀਂ ਜਿਹੜਾ ਆ ਹੁਣ ਮੈਟਰੋ ਚਲਾਉਣ ਦੀ ਤਿਆਰੀ ਕਰ ਰਹੇ ਆ punjab ਦੇ ਵਿੱਚ, ਖਾਸ ਤੌਰ ਤੇ ਅੰਮ੍ਰਿਤਸਰ ਦੇ ਵਿੱਚ। ਕਿਸ ਤਰ੍ਹਾਂ ਵੇਖਦੇ ਹੋ, ਲੱਗਦਾ ਕਿ ਮੈਟਰੋ ਚੱਲ ਪਾਏਗੀ? ਜਗ੍ਹਾ ਹੀ ਨਹੀਂ ਬਣਦੀ ਮੈਟਰੋ ਦੀ।
ਸ਼ਵੇਤ ਮਲਕ ਹੋਣੀ ਸਾਰੇ ਹਵਾਈ ਫਾਇਰ ਛੱਡਦੇ ਹੁੰਦੇ ਆ, ਉਹਨਾਂ ਦੇ ਹਵਾਈ ਬਿਆਨ ਨੇ, ਉਹਨਾਂ ਦੇ ਬਹੁਤਾ ਗੱਲ ਕਰਨ ਦੀ ਲੋੜ ਨਹੀਂ ਆਪਾਂ ਨੂੰ, ਲੋਕਾਂ ਨੂੰ ਪਤਾ ਹੈ ਉਹਨਾਂ ਬਾਰੇ।
ਬਿਲਕੁਲ ਬਿਲਕੁਲ।
ਸਾਂਸਦ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਡਾਕਟਰ ਸ਼ੋਭਿਤ ਜਿਹੜੀ ਵਾਰਡ ਨੰਬਰ ਨੌਂ ਤੋਂ ਕਾਂਗਰਸ ਦੇ ਉਮੀਦਵਾਰ ਨੇ, ਉਹ ਨਾਲ ਰਾਜ ਕਮਲਪ੍ਰੀਤ ਸਿੰਘ ਲੱਕੀ ਜਿਹੜੇ ਕਿ ਕਾਂਗਰਸ ਦੇ ਉਮੀਦਵਾਰ ਨੇ ਵਾਰਡ ਨੰਬਰ ਚੌਦਾਂ ਤੋਂ, ਉਹਨਾਂ ਦੀ ਹਿਮਾਇਤ ਵਿੱਚ ਜਿਹੜਾ ਕਿ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ ਔਰ ਇਹੀ ਆਖ ਰਹੇ ਨੇ ਵੀ ਇਸ ਵਾਰ ਜਿਹੜਾ ਕਿ ਹਾਊਸ ਹੈ ਉਹ ਕਾਂਗਰਸ ਬਣਾਏਗੀ ਤੇ ਕਾਂਗਰਸ ਦਾ ਜਿਹੜਾ ਮੇਅਰ ਹੈ ਉਹ ਜਿਹੜਾ ਕਿ ਅੰਮ੍ਰਿਤਸਰ ਵਿੱਚ ਬਣਨ ਜਾ ਰਿਹਾ। ਔਰ ਲੋਕਾਂ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਵੀ ਕਾਂਗਰਸੀ ਕੈਂਡੀਡੇਟਾਂ ਦੀ ਖੁੱਲ੍ਹ ਕੇ ਜਿਹੜੀ ਕਿ ਉਹ ਮਦਦ ਤੇ ਸਮਰਥਨ ਕਰਨ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।